ਦਾਣਾ ਮੰਡੀ ਭਗਤਾਂਵਾਲਾ ਵਿਖੇ ਕਿਸਾਨ ਵੱਡੀ ਗਿਣਤੀ ਵਿੱਚ ਆਪਣੀ ਫਸਲ ਲੈ ਕੇ ਪਹੁੰਚ ਰਹੇ ਹਨ, ਪਰ ਮੰਡੀ ਵਿੱਚ ਰਸ਼ ਜ਼ਿਆਦਾ ਹੋਣ ਕਰਕੇ ਟਰੈਕਟਰ ਟਰਾਲੀਆਂ ਦਾ ਲੰਮਾ ਜਾਮ ਦੇਖਣ ਨੂੰ ਮਿਲਿਆ, ਜਿਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਏਡੀਸੀਪੀ ਟਰੈਫਿਕ ਅਮਨਦੀਪ ਕੌਰ ਵੱਲੋਂ ਕਿਸਾਨਾਂ ਲਈ ਇੱਕ ਫਰਮਾਨ ਜਾਰੀ ਕੀਤਾ ਗਿਆ ਹੈ। ਉਹਨਾਂ ਆਖਿਆ ਕਿ ਰਾਤ 12 ਵਜੇ ਤੋਂ ਸਵੇਰ 10 ਵਜੇ ਤੱਕ ਟਰੈਕਟਰ ਟਰਾਲੀਆਂ ਸ਼ਹਿਰ ਵਿੱਚ ਆ ਸਕਦੀਆਂ ਹਨ, ਪਰ ਸਵੇਰੇ 10 ਵਜੇ ਤੋਂ ਬਾਅਦ ਕਿਸੇ ਵੀ ਕਿਸਾਨ ਨੂੰ ਟਰੈਕਟਰ ਟਰਾਲੀ ਸਹਿਤ ਸ਼ਹਿਰ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾਵੇਗਾ, ਜਿਸ ਨਾਲ ਟ੍ਰੈਫਿਕ ਵਿੱਚ ਕੋਈ ਵੀ ਵਿਘਨ ਨਾ ਪਵੇ।
ਆਲਰੇਡੀ ਕਿਸਾਨ ਬੜੇ ਸੰਘਰਸ਼ ਚੋਂ ਨਿਕਲੇ ਹੋਏ ਆ, ਅਜੇ ਚੱਲ ਹੀ ਰਿਹਾ ਵਾ ਜਿਹੜਾ ਹੜ੍ਹ ਪੀੜਤਾਂ ਵਾਸਤੇ। ਔਰ ਇਹਦੇ ਨਾਲ ਨਾਲ ਜਿਵੇਂ ਹੁਣ ਮੰਡੀ ਵੀ ਸ਼ੁਰੂ ਹੋ ਗਈ ਆ, ਝੋਨੇ ਦੀ ਆਮਦ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਤੇ ਸਾਰਿਆਂ ਨੂੰ ਮੇਰੀ ਰਿਕੁਐਸਟ ਹੈਗੀ ਆ, ਸਵੇਰ ਤੋਂ ਹੀ ਅੱਜ ਜਿਹੜੀ ਡੇਲੀ ਤਕਰੀਬਨ 2-3 ਦਿਨ ਹੋ ਗਏ ਆ, ਜਿਹੜੀਆਂ ਇਹਨਾਂ ਨੇ ਟਰਾਲੀ ਦਾ ਮੰਡੀ ਵਾਲਿਆਂ ਨੇ ਜਿਹੜਾ ਟਾਈਮ ਦਿੱਤਾ ਹੋਇਆ ਵਾ ਰਾਤੀ 12 ਵਜੇ ਤੋਂ ਲੈ ਕੇ ਸਵੇਰੇ 10 ਵਜੇ ਤੱਕ ਆ, ਉਹਦੇ ਵਿੱਚ ਜਿੰਨੀਆਂ ਵੀ ਟਰਾਲੀਆਂ ਵਾ, ਮਤਲਬ ਵੱਖਰੇ ਵੱਖਰੀਆਂ ਜਗ੍ਹਾ ਤੋਂ ਪਿੰਡਾਂ ਦੇ ਵਿੱਚੋਂ ਆਉਂਦੀਆਂ ਵਾ, ਸਾਰੇ ਸ਼ਹਿਰ ਦੀ ਜਿੰਨੀਆਂ ਵੀ ਸਾਡੀਆਂ 8-9 ਐਂਟਰੀ ਪੁਆਇੰਟ ਹੈਗੇ ਆ, ਇਹਦੇ ਕਰਕੇ ਜਿਹੜੀਆਂ ਕਾਫੀ ਜਿਹੜੀਆਂ ਟਰਾਲੀਆਂ ਦਾ ਜਿਹੜਾ ਵਾ ਉਹ ਟਾਈਮ ਤੋਂ ਜਿਹੜੀਆਂ ਬਾਅਦ ਚ ਆਉਂਦੀਆਂ ਵਾ। ਜਿਹੜਾ ਟਾਈਮ 12 ਸਵੇਰ ਰਾਤ ਦੇ 12 ਵਜੇ ਤੋਂ ਲੈ ਕੇ ਸਵੇਰ ਦੇ 10 ਵਜੇ ਤੱਕ ਟਰਾਲੀਆਂ ਦਾ ਟਾਈਮ ਆ, ਉਹਦੇ ਨਾਲ ਜਿਹੜੀਆਂ ਬਹੁਤ ਸਾਨੂੰ ਪ੍ਰੋਬਲਮ ਆਉਂਦੀ ਹੈ। ਤਕਰੀਬਨ ਸ਼ਹਿਰ ਦੇ ਵਿੱਚ ਬੱਚਿਆਂ ਦਾ ਸਕੂਲ ਦਾ ਟਾਈਮ ਵੀ ਸਵੇਰੇ ਹੁੰਦਾ ਵਾ ਤੇ ਹੋਰ ਵੀ ਐਮਰਜੈਂਸੀ ਹੁੰਦੀ ਆ ਵਾ, ਜਿਹਦੇ ਨਾਲ ਸਾਰੀ ਸ਼ਹਿਰ ਦੀ ਜਿਹੜੀ ਟ੍ਰੈਫਿਕ ਆ ਉਹ ਪ੍ਰਭਾਵਿਤ ਹੁੰਦੀ ਆ। ਮੇਰੀ ਬੇਨਤੀ ਹੈਗੀ ਸਾਰਿਆਂ ਨੂੰ, ਕਿਸਾਨ ਵੀਰਾਂ ਨੂੰ ਰਿਕੁਐਸਟ ਹੈਗੀ ਆ ਵੀ ਤੁਸੀਂ ਜਿਹੜਾ ਦਿੱਤਾ ਹੋਇਆ ਟਾਈਮ ਉਹਦੇ ਉੱਤੇ ਆਓ। ਉਹ ਤੋਂ ਬਾਅਦ 'ਚ ਜੇ ਤੁਸੀਂ ਆਏ, ਅਸੀਂ ਟਰੈਲੀ ਜਿਹੜੀ ਆ ਉਹ ਐਂਟਰ ਨਹੀਂ ਹੋਣ ਦੇਣੀ, ਫਿਰ ਇਹਦੇ ਵਿੱਚ ਤੁਹਾਨੂੰ ਪ੍ਰੋਬਲਮ ਹੋਣਗੀਆਂ। ਔਰ ਮੇਰੀ ਇਹ ਰਿਕੁਐਸਟ ਹੈਗੀ ਆ ਕਿ ਜਿਹੜਾ ਕੋਈ ਵੀ ਜਿਹੜੀ ਤੁਹਾਡੀ ਐਂਟਰੀ ਹੈ, ਜਿਵੇਂ 10 ਸਵੇਰੇ ਰਾਤ ਦੇ 12 ਵਜੇ ਤੋਂ ਲੈ ਕੇ ਸਵੇਰ ਦੇ 10 ਵਜੇ ਤੱਕ ਆ, ਔਰ ਕੋਸ਼ਿਸ਼ ਕਰੋ ਉਹਦੇ ਵਿੱਚ ਵਿੱਚ ਹੀ ਆਉਣ ਦੀ, ਕਿਉਂਕਿ ਇਹਦੇ ਵਿੱਚ ਸ਼ਹਿਰ ਦੀ ਜਿਹੜੀ ਟ੍ਰੈਫਿਕ ਆ ਉਹ ਵੀ ਰੈਗੂਲੇਟ ਰਹੂਗੀ, ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਕਈ ਐਮਰਜੈਂਸੀ ਹੁੰਦੀ ਆ, ਕਈ ਪ੍ਰੋਬਲਮ ਜਿਹੜੀਆਂ ਕੋਈ ਪਰਸਨ ਐਵੇਂ ਦਾ ਹੁੰਦਾ, ਬਿਮਾਰ ਹੁੰਦਾ, ਕੋਈ ਐਂਬੂਲੈਂਸ ਨੂੰ ਪ੍ਰੋਬਲਮ ਨਾ ਆਵੇ। ਇਸ ਕਰਕੇ ਮੇਰੀ ਰਿਕੁਐਸਟ ਹੈਗੀ ਆ, ਦਿੱਤੇ ਹੋਏ ਟਾਈਮ ਤੇ ਹੀ ਆਉਣ।
ਅਗਰ ਨਹੀਂ ਮੈਡਮ ਕੋਈ ਤੁਹਾਡੀ ਗੱਲ ਮੰਨਦਾ ਤੇ ਫਿਰ?
ਦੇਖੋ, ਮੈਂ ਕਾਰਵਾਈ ਨਹੀਂ ਕਰਨਾ ਚਾਹੁੰਦੀ। ਆਲਰੇਡੀ ਸਾਰੇ ਮੰਨਦੇ ਆ, ਜਦੋਂ ਵੀ ਅਸੀਂ ਰਿਕੁਐਸਟ ਕਰਦੇ ਆ, ਪੰਜਾਬ ਪੁਲਿਸ ਜਾਂ ਮਾਨਯੋਗ ਸੀਪੀ ਸਾਹਿਬ ਦੇ ਵੱਲੋਂ ਵੀ ਇਹ ਹੈਗਾ, ਸਾਡਾ ਕਾਰਵਾਈ ਕਰਨ ਦਾ ਕੋਈ ਐਵੇਂ ਦਾ ਉਹ ਇਰਾਦਾ ਨਹੀਂ ਹੈਗਾ ਵੀ ਅਸੀਂ ਉਹ ਚੀਜ਼ਾਂ ਕਰੀਏ। ਮੇਰੀ ਬੇਨਤੀ ਹੈਗੀ ਆ ਵੀ ਦਿੱਤੇ ਹੋਏ ਟਾਈਮ ਤੇ ਆਉਣ, ਕਿਉਂਕਿ ਜੇ ਅਸੀਂ ਬਾਹਰ ਖਿਲਾਰਾਂਗੇ ਤੁਸੀਂ ਤੰਗ ਪਰੇਸ਼ਾਨ ਹੋਵੋਗੇ। ਆਲਰੇਡੀ ਪ੍ਰੋਬਲਮ ਬਹੁਤ ਚੱਲ ਰਹੀਆਂ ਵਾ, ਤੇ ਇਸ ਕਰਕੇ ਮੇਰੀ ਬੇਨਤੀ ਆ, ਸਾਡੇ ਜਿੰਨੇ ਵੀ ਐਂਟਰੀ ਪੁਆਇੰਟ ਆ, ਅਸੀਂ ਜਿਹੜੀਆਂ ਟਰਾਲੀਆਂ ਜਿਹੜਾ ਟਾਈਮ ਦਿੱਤੇ ਹੋਏ ਟਾਈਮ ਆ, ਉਸ ਤੋਂ ਬਾਅਦ ਅਸੀਂ ਅੰਦਰ ਨਹੀਂ ਆਉਣ ਦੇਵਾਂਗੇ। ਮੇਰੀ ਇਹੋ ਰਿਕੁਐਸਟ ਆ ਵੀ ਦਿੱਤੇ ਹੋਏ ਟਾਈਮ ਤੇ ਹੀ ਅੰਦਰ ਆਓ।
ਮੈਡਮ, ਹੁਣ ਜਿਹੜਾ ਲੱਗਾ ਹੈ ਜਾਮ, ਕਿੰਨੇ ਕਿਲੋਮੀਟਰ ਦਾ ਜਾਮ ਹੈਗਾ ਤੁਸੀਂ ਦੇਖਿਆ ਹੋਵੇਗਾ?
ਤਕਰੀਬਨ ਵੇਖੋ, ਗੇਟ ਹਕੀਮਾਂ ਤੋਂ ਲੈ ਕੇ ਤੇ ਭਗਤਾਂ ਵਾਲੇ ਤੇ ਭਗਤਾਂ ਵਾਲੇ ਤੋਂ ਲੈ ਕੇ ਜਿਹੜੀ ਸਾਡੇ ਸ਼ਹੀਦਾਂ ਸਾਹਿਬ ਤੇ ਭਗਤਾਂ ਵਾਲੇ ਜਿਹੜਾ ਚੌਂਕ ਤੋਂ ਲੈ ਕੇ ਮੰਡੀ ਤੱਕ ਲੱਗਾ ਹੋਇਆ। ਮੇਰੀ ਕਿਉਂਕਿ ਜਿਹੜੀਆਂ ਵੀ ਟਰਾਲੀ ਟਰੈਕਟਰ ਵਾਲੇ, ਜਦੋਂ ਤੁਹਾਨੂੰ ਟਾਈਮ ਮਿਲਦਾ ਤੁਸੀਂ ਬਾਹਰ ਨੂੰ ਜਾਓ, ਅੰਦਰ ਜਿਹੜੀਆਂ ਟਰਾਲੀਆਂ ਸਲਿੱਪ ਰੋਡ ਬਿਲਕੁਲ ਬਲੌਕ ਨਾ ਕਰੋ। ਉਹਦੇ ਕਰਕੇ ਜਿਹੜੀ ਸਾਡੀ ਜਿਹੜੀ ਲੋਕਾਂ ਜਿਹੜੀ ਨਾਰਮਲ ਲੋਕ ਦੀ ਟ੍ਰੈਫਿਕ ਜਾਂਦੀ ਆ, ਉਹ ਵੀ ਜਿਹੜੀ ਪ੍ਰਭਾਵਿਤ ਹੁੰਦੀ।
ਏਡੀਸੀਪੀ ਟ੍ਰੈਫਿਕ ਮੈਡਮ ਅਮਨਦੀਪ ਕੌਰ ਵੱਲੋਂ ਕਿਸਾਨਾਂ ਲਈ ਇੱਕ ਫਰਮਾਨ ਜਾਰੀ ਕੀਤਾ ਹੈ। ਦਰਅਸਲ 'ਚ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਮੈਡਮ ਅਮਨਦੀਪ ਕੌਰ ਵੱਲੋਂ ਆਖਿਆ ਜਾ ਰਿਹਾ ਹੈ ਕਿ ਰਾਤ 12 ਵਜੇ ਤੋਂ ਲੈ ਕੇ ਸਵੇਰੇ 10 ਵਜੇ ਤੱਕ ਜਿਹੜੇ ਕਿਸਾਨ ਨੇ, ਉਹ ਆਪਣੀ ਫਸਲ ਮੰਡੀ ਵਿੱਚ ਲੈ ਕੇ ਆ ਸਕਦੇ ਨੇ, ਪਰ ਸਵੇਰੇ 10 ਵਜੇ ਤੋਂ ਬਾਅਦ ਕਿਸੇ ਵੀ ਟਰਾਲੀ ਟਰੈਕਟਰ ਨੂੰ ਅੰਮ੍ਰਿਤਸਰ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾਵੇਗਾ, ਕਿਉਂਕਿ ਸਮੱਸਿਆ ਜਿਹੜੀ ਹੈ ਉਹ ਟ੍ਰੈਫਿਕ ਨਾਲ ਜੁੜੀ ਹੋਈ ਹੈ ਤੇ ਟ੍ਰੈਫਿਕ ਨੂੰ ਪ੍ਰਭਾਵਿਤ ਨਹੀਂ ਹੋਣ ਦਿੱਤਾ ਜਾਵੇਗਾ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।